ਕਸਬਾ ਕੁਮਾਨ ਵਿਖੇ ਸ਼ਰੀਆਮ ਬਾਜ਼ਾਰ ਵਿੱਚ ਚੱਲੀਆਂ ਗੋਲੀਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਅਦੀਨ ਪਿੰਡੇ ਕਸਬਾ ਕੁਮਾਨ ਵਿਖੇ ਬੀਤੀ ਰਾਤ ਪੁਰਾਣੀ ਰੰਜਿਸ਼ ਨੂੰ ਲੈ ਕੇ 사ਜਨਪ੍ਰੀਤ ਸਿੰਘ ਨਾਮਕ ਨੌਜਵਾਨ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਕਸਬੇ ਦੀ ਇੱਕ ਦੁਕਾਨ ਅੰਦਰ ਬੈਠੇ ਜਸ਼ਨਪ੍ਰੀਤ ਸਿੰਘ ਨਾਮਕ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ ਇਸ ਦੌਰਾਨ ਜਸ਼ਨਪ੍ਰੀਤ ਸਿੰਘ ਨੇ ਪੱਜ ਕੇ ਆਪਣੀ ਜਾਨ ਬਚਾਈ ਲੇਕਿਨ ਇੱਕ ਗੋਲੀ ਸੜਕ ਕਿਨਾਰੇ ਖੜੇ ਛੋਟਾ ਹਾਥੀ ਟੈਂਪੂ ਦੇ ਸ਼ੀਸ਼ੇ ਵਿੱਚ ਲੱਗ ਗਈ ਇਸ ਮੌਕੇ ਦੁਕਾਨ ਦੇ ਮਾਲਕ ਅਤੇ ਜਸ਼ਨਪ੍ਰੀਤ ਦੇ ਚਾਚਾ ਗੁਰਜੀਤ ਸਿੰਘ ਮੈਂਬਰ ਪੰਚਾਇਤ ਨੇ ਦੱਸਿਆ ਕਿ ਉਹ ਕਿਸੇ ਕੰਮ ਗਏ ਹੋਏ ਸੀ ਅਤੇ ਉਹਨਾਂ ਨੇ ਦੁਕਾਨ ਉੱਤੇ ਆਪਣੇ ਭਤੀਜੇ ਜਸ਼ਨਪ੍ਰੀਤ ਨੂੰ ਬਿਠਾ ਰੱਖਿਆ ਸੀ ਤਦ ਹੀ ਸਾਜਨਪ੍ਰੀਤ ਨੇ ਦੁਕਾਨ ਤੇ ਆ ਕੇ ਜਸ਼ਨਪ੍ਰੀਤ ਨਾਲ ਝਗੜਨਾ ਸ਼ੁਰੂ ਕਰ ਦਿੱਤਾ

ਪਰ ਉਸ ਚਗੜੇ ਨੂੰ ਲੈ ਕੇ ਆਪਸੀ ਰਾਜੀਨਾਮਾ ਹੋ ਗਿਆ ਸੀ ਉਦੋਂ ਸੰਬੰਧਿਤ ਥਾਣਾ ਕੁਮਾਨ ਦੇ ਐਸ ਐਚ ਓ ਨੇ ਘਟਨਾ ਬਾਰੇ ਦਸਤੇ ਕਿਹਾ ਕਿ 2 ਘੰਟੇ ਵਿੱਚ ਹੀ 사જનਪ੍ਰੀਤ ਨੂੰ ਕਾਬੂ ਕਰ ਲਿਆ ਗਿਆ ਰਿਵਾਲਵਰ ਵੀ ਬਰਾਮਦ ਕਰ ਲਈ ਗਈ ਹੈ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ 사જનਪ੍ਰੀਤ ਦੇ ਲਾਇਸੈਂਸ ਨੂੰ ਰੱਦ ਕਰਵਾਉਣ ਲਈ ਵੀ ਲੇਖ ਕੇ ਭੇਜਿਆ ਜਾਵੇਗਾ ਫਾਸਟ ਨਿਊਜ਼ 24 ਟੀਵੀ ਚੈਨਲ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਕੁਮਾਨ ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਪਿੰਡਰ ਦੀ ਖਾਸ ਰਿਪੋਰਟ ਸਰ ਜਿਹੜੀ ਰਾਤੀ ਗੋਲੀ ਚੱਲੀ ਉਸ ਸਬੰਧ ਵਿੱਚ ਤੋਂ ਕੀ ਕਹਿਣਾ ਚਾਹੁੰਦੇ ਆ? ਇਹ ਵੀ ਸਬੰਧ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਇਹ ਖੂਦ ਸਿਰਫ ਇੰਨਾ ਗਿਆ ਵੀ ਇਹਨਾਂ ਇੱਕ ਅੱਜ ਤੋਂ ਬਈ 5-6 ਦਿਨ ਪਹਿਲਾਂ ਹੌਤਾ ਦਾਸ ਲਾਲੋ ਜੀ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਦੋਂ ਲੜ ਝਗੜਾ ਹੋਇਆ ਇੱਥੇ ਇਹਦੇ ਸੱਟਾ-ਸੁੱਟਾ ਲਾਈਆਂ ਸੀ ਉਹਨਾਂ ਨੇ ਕੀ ਨਾ ਜਿੰਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜਿਹਾ ਸੀ ਗਣੇ ਸਾਜਨ ਉਧਰ ਬਾਹੂਰਾਮ ਇਹਨਾਂ ਪਹਿਲਾਂ ਮੈਂ ਬਿਠਾ ਕੇ ਰਾਈ ਨਵਾ ਕਰਵਾਤਾ ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣ ਦੀ ਗੱਲ ਤੇ ਉਸ ਤੋਂ ਬਾਅਦ ਉਹਨੇ ਇਹ ਵੀ ਰੱਖੀ ਰਜਿਸ ਰੱਖੀ ਮਾਰੀ ਮੇਰੇ ਵਿੱਚ ਮਨ ਚ ਹੈਨਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਖਰੀਆਂ ਨੂੰ ਬਿਠਾ ਕੇ ਚਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ ਤੇ ਬਿਠਾ ਕੇ ਗਿਆ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਧਾਠਾ ਹੋ ਗਿਆ ਵਾ ਔਰ ਮੇਰੇ ਮਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋਲ ਕੰਮ ਕਰਦਾ ਸੀ ਹਾਂ ਮੇਕੋ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਠਾ ਨਾ ਆਕੇ ਮੇਕੋ ਠੀਕ ਤੇ ਆਕੇ ਦੇ ਬਾਅਦ ਚ ਉਹਨਾਂ ਦਾ ਝਾਟਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਜਦੋਂ ਪਿਸਤੌਲ ਕੱਢਿਆ ਮੇਰਾ ਭਤੀਜਾ ਜਿਹੜਾ ਭੱਜ ਪਿਆ ਉਹਨੇ ਮੇਰੇ ਉ ਗੋਲੀਆਂ ਮਾਰੀਆਂ ਨੇ ਇੱਕ ਗੋਲੀ ਜਿਹੜੀ ਆ ਉਹ ਛੋਟੇ ਹੱਥੀ ਜੁਵਜੀ ਆ ਠੀਕ ਹੈ ਨਾ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੈ ਵੀ ਇਕੱਲਾ ਇਕੱਲਾ ਸੀ ਚਰਾਉ ਤੇ ਉਹਦਾ ਨੁਕਸਾਨ ਹੋ ਜਾਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਇਪਰ ਸਰੀਆਂ ਬਾਜ਼ਾਰ ਦੇ ਵਿੱਚ ਸਰੀਆਂ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਕੁ ਟਾਈਮ ਹੀ ਸਰ ਇਹ ਕੋਈ ਹੋਣਾ ਸਾਢੇ 4 ਦੇ ਕਰੀਬ ਦਾ ਰਾਹ ਮਣਾ ਸ਼ਾਮ ਦਾ ਹੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂਜੀ ਠੀਕ ਤੇ ਬਾਕੀ ਬਤੇ ਗਲਗੀਆਂ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ 20-25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ਨ ਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਆ ਤੇ ਸਰ ਤੁਹਾਡਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੀ ਮੈਂਬਰ ਬਚਾ ਇਹਦਾ ਪਹਿਲਾ ਵੀ ਮੈਂਬਰ ਬਚਾਦ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਜੀ ਦੋ ਦੋ ਵਾਰ ਦੋ ਟਰਮ ਚ ਹੋ ਗਿਆ ਜੀ ਮੈਂ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਮੈਂ ਤਾਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਦੇ ਬੇਨਤੀ ਆ ਵੀ ਇਹੋ ਜੇ ਸ਼ਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਜਿਨੂੰ ਲਾਇਸੈਂਸ ਦਾ ਇਸ਼ੂ ਕੀਤਾ ਜਾਵੇ 18 ਸਾਲ ਦੀ ਜਿਹੜੀ ਉਮਰ ਆ ਨਾ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੋਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਿਛੋਕੜ ਪ ਇਹ ਕੀ ਹੈ ਇਹ ਵਕੀਬ ਰਖਣਯੋਗ ਹੈਗਾ ਅਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਾਇਸੈਂਸ ਨਾਲ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ ਕਿਉਂਕਿ ਇਦਾਂ ਨਹੀਂ ਹੋਊਗਾ ਤਾਂ ਫਿਰ ਤੇ ਅੱਤਵਾਦ ਬਣਦਾ ਟਾਈਮ ਨਹੀਂ ਲੱਗਣਾ ਠੀਕ ਹੈ ਜੀ ਬਾਕੀ ਇਹ ਵੀ ਤਹਿ ਦਲੋਦ ਨਵਾਦਾ ਸੂਬਾ ਸਾਹਿਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਹੜਾ ਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨ ਨਹੀਂ ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ 20-25 ਮਿੰਟ ਚ ਉਹਨਾਂ ਨੇ ਅਰੈਸਟ ਕੀਤੀ ਆ ਉਹਦੇ ਬਾਜ਼ਾਰ ਦੇ ਵਿੱਚ ਜੰਮਾ ਕਲੈਕਸ਼ਨ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਉਦੇ ਸੁਗੰਧ ਵਿੱਚ ਜਿਹੜਾ ਉਹਦਾ ਮਾਲਕ ਹੈ 컬렉ਸ਼ਨ ਦੁਕਾਨ ਦਾ ਉਹਦਾ ਨਾਲ ਕਰਦਾ ਹੈ ਕੰਮ ਉਹਦਾ ਜਸਰਪ੍ਰੀਤ ਸਿੰਘ ਕਮਾਂਡਦਾ ਹੀ ਹੈ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਸ ਦੇ ਵਿੱਚ ਰਾਤੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤਿੰਨਾਂ ਨੂੰ ਫੈਰ ਕੀਤੀ ਸੀਗੇ ਤੇ ਉਸੇ ਵੇਲੇ ਤੁਰੰਤ ਮੁਕੱਦਮਾ ਦਰਜ ਕਰਕੇ ਜੇ ਸਾਜਮਪ੍ਰੀਤ ਨੂੰ ਰਾਤ ਹੀ ਰਾਤੀ 8:30 ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਤਲ ਨਾਲ ਚਲਾਈ ਸੀ ਪਿਸਤਲ ਬਰੰਦ ਕਰ ਲਿਆ ਸਰ ਪਹਿਲੇ ਪਿਸਤਲ ਜਿਹੜਾ ਉਹ ਲਾਇਸੈਂਸ ਏਕ ਜਾਂ ਪਿਸਤਲ ਇਹਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ ਸਾਜਮਪ੍ਰੀਤ ਦੋਸ਼ੀ ਆ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਵਾਲਵਾ ਨਾਲ ਜਿਹੜੇ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸੀ ਕੈਨਸਲ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇੱਥੋਂ ਲੱਕੇ ਜੋ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2.5 ਘੰਟੇ ਦੇ ਵਿੱਚ ਵਿੱਚ ਆਪਣੇ ਪੁਲਿਸ ਪਾਰਟੀਆਂ ਤੋਂ ਭੇਜ ਕੇ ਤੈਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੇ ਗੋਲੀ ਚਲਾਈ ਹੈ ਸਰੇਆ ਆਹ ਵਾਈਫਰ ਕੀਤਾ ਕਿ ਜਾਂ ਮਾਰਨ ਦੀ ਨੀयत ਨਾਲ ਗੋਲੀ ਚਲਾਈ ਆ ਕਿਉਂਕਿ ਇੱਕ ਜਗਾ ਗੋਲੀ ਸੀਗੀ ਉੱਥੇ ਇੱਕ ਨਤ ਪਿੰਡ ਦਾ ਖੜਾ ਸੀਗਾ ਛੋਟਾ ਹਾਥੀ ਵਹੀਕਲ ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀਆਂ ਮਾਰ ਦੇਣ ਦੀ ਨੀਅਤ ਨਾਲ ਉਹਦੇ ਤੇ ਨੇ ਚਲਾਈ ਹੈਗੀ ਆ ਕੋਈ ਸੀਸੀਟੀਵੀ ਕੈਮ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸ਼ਾਮ ਦਾ ਵਿੱਚ ਹਾਂਜੀ ਤੇ ਮਸ਼ੀਨ ਦਾਤ ਵਿੱਚ ਪੇਸ਼ ਕਰ ਦਿੱਤਾ ਓਕੇ ਥੈਂਕਸ ਥੈਂਕ ਯੂ